ਅਸੀਂ ਤੁਹਾਡੇ ਸਾਹਮਣੇ ਹਾਜ਼ਰ ਕਰਨ ਜਾ ਰਹੇ ਹਾਂ ਇੱਕ ਅਜਿਹੇ ਫਨਕਾਰ ਦੀ ਬਾਇਓਗ੍ਰਾਫੀ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਦੁਨੀਆ 'ਤੇ ਵੱਖਰੀ ਪਹਿਚਾਣ ਹਾਸਲ ਕੀਤੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਰਾਂਝੇ ਦਾ ਪ੍ਰਿੰਸੀਪਲ ਵਰਗੇ ਗੀਤ ਗਾਉਣ ਵਾਲੇ ਫਨਕਾਰ RANJIT MANI ਜੀ ਦੀ। ਸੋ ਹੁਣ ਆਪਾਂ ਗੱਲ ਕਰਦੇ ਹਾਂ RANJIT MANI ਜੀ ਦੇ ਜੀਵਨ ਬਾਰੇ। ਜ਼ਿੰਦਗੀ ਇੱਕ ਸੰਘਰਸ਼ ਹੈ ਅਤੇ ਇਸ ਸੰਘਰਸ਼ ਨੂੰ ਜਿੱਤਣ ਲਈ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬੀ ਸੰਗੀਤਕ ਇਤਿਹਾਸ ਨੂੰ ਫਰੋਲੀਏ ਤਾਂ ਬਹੁਤ ਸਾਰੇ ਅਜਿਹੇ ਗਾਇਕ ਮਿਲਦੇ ਹਨ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਦੁਨੀਆ 'ਤੇ ਵੱਖਰੀ ਪਹਿਚਾਣ ਹਾਸਲ ਕੀਤੀ ਹੈ। ਅਜਿਹਾ ਹੀ ਪ੍ਰਸਿੱਧ ਉਂਗਲਾਂ 'ਤੇ ਗਿਣਿਆ ਜਾਣ ਵਾਲਾ ਪੰਜਾਬੀ ਗਾਇਕ ਹੈ RANJIT MANI। Punjab ਦੇ ਪ੍ਰਸਿੱਧ ਗਾਇਕਾਂ ਦੀ ਗਿਣਤੀ ਵਿੱਚ ਆਉਣ ਵਾਲੇ ਗਾਇਕ RANJIT MANI ਦਾ ਨਾਮ ਕਿਸੇ ਖਾਸ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ। ਉਸ ਦੀ ਗਾਇਕੀ ਨੇ ਸਰੋਤਿਆਂ ਨੂੰ ਕੀਲ ਕੇ ਰੱਖਿਆ ਹੈ। RANJIT MANI ਦੀ ਆਵਾਜ਼ ਵਾਰ-ਵਾਰ ਸੁਣਨ ਨੂੰ ਦਿਲ ਕਰਦਾ ਰਹਿੰਦਾ ਹੈ। RANJIT MANI ਦਾ ਜਨਮ ਜ਼ਿਲ੍ਹਾ ਮੋਗਾ ਅੰਦਰ ਪੈਂਦੇ ਪਿੰਡ ਚੁੱਪ ਕੀਤੇ ਵਿਖੇ ਪਿਤਾ ਸਰਦਾਰ ਤਾਰਾ ਸਿੰਘ ਅਤੇ ਮਾਤਾ ਸ੍ਰੀਮਤੀ ਭਗਵਾਨ ਕੌਰ ਦੀ ਕੁੱਖੋਂ ਹੋਇਆ। ਉਸ ਨੇ ਸ਼ੁਰੂਆਤੀ ਪੜ੍ਹਾਈ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਹਾਸਲ ਕੀਤੀ ਅਤੇ ਕੋਠੇ ਮੱਲੀਆਂ ਵਾਲਾ ਤੋਂ 10ਵੀਂ ਤੱਕ ਦੀ ਪੜ੍ਹਾਈ ਕੀਤੀ। ਉਸ ਤੋਂ ਬਾਅਦ RANJIT MANI ਨੇ ਡੀਐਮ ਕਾਲਜ ਮੋਗਾ ਤੋਂ 12ਵੀਂ ਕਰਨ ਉਪਰੰਤ ਇਲੈਕਟ੍ਰੀਸ਼ਨ ਦਾ ਡਿਪਲੋਮਾ ਕੀਤਾ। ਬਚਪਨ ਤੋਂ ਹੀ ਉਸ ਨੂੰ ਗਾਉਣ ਦਾ ਬਹੁਤ ਸ਼ੌਂਕ ਸੀ, ਪਰੰਤੂ ਘਰ ਦੇ ਹਾਲਾਤ ਠੀਕ ਨਾ ਹੋਣ ਕਰਕੇ ਉਸ ਨੂੰ ਆਪਣੀ ਇਸ ਮੰਜ਼ਿਲ ਹਾਸਲ ਕਰਨ ਲਈ ਬਹੁਤ ਸੰਘਰਸ਼ਸ਼ਾਲੀ ਜੀਵਨ ਬਤੀਤ ਕਰਨਾ ਪਿਆ ਹੈ। ਗਾਉਣ ਦੇ ਜਨੂੰਨ ਨੂੰ ਮਣੀ ਨੇ ਘਰੋਂ ਚੋਰੀ ਭਜਾ ਕੇ ਉਸਤਾਦ ਅਮਰਜੀਤ ਸਿੰਘ ਚਮਕੀਲਾ ਕੋਲ ਭੇਜ ਦਿੱਤਾ, ਜਿਨ੍ਹਾਂ ਤੋਂ RANJIT MANI ਨੇ ਗਾਇਕੀ ਦੀਆਂ ਬਾਰੀਕੀਆਂ ਦੀ ਸਿੱਖਿਆ ਹਾਸਲ ਕੀਤੀ। ਉਸ ਤੋਂ ਬਾਅਦ ਰਣਜੀਤ ਨੇ ਬਿਜਲੀ ਬੋਰਡ ਵਿੱਚ ਵੀ ਨੌਕਰੀ ਕੀਤੀ। ਫਿਰ ਉਸ ਦੀ ਮੁਲਾਕਾਤ ਕੁਲਦੀਪ ਮਾਣਕ ਨਾਲ ਹੋਈ, ਜਿਨ੍ਹਾਂ ਦੇ ਦਫ਼ਤਰ 'ਚ RANJIT MANI ਨੇ ਪ੍ਰੋਗਰਾਮ ਬੁਕਿੰਗ ਕਰਨ ਦੀ ਨੌਕਰੀ ਕੀਤੀ। ਉਹਨਾਂ ਦੇ ਦਫ਼ਤਰ ਵਿੱਚ ਪ੍ਰਸਿੱਧ ਗੀਤਕਾਰ ਬਚਨ ਬੇਦਿਲ ਅਕਸਰ ਆਉਂਦੇ ਜਾਂਦੇ ਰਹਿੰਦੇ ਸਨ। RANJIT MANI ਅਤੇ ਬਚਨ ਬੇਦਿਲ ਦੀ ਬਹੁਤ ਵਧੀਆ ਮਿੱਤਰਤਾ ਬਣ ਗਈ। ਜੇਕਰ ਗੀਤਾਂ ਦੀ ਗੱਲ ਕਰੀਏ ਤਾਂ RANJIT MANI ਨੇ ਬਹੁਤ ਸਾਰੇ ਗੀਤ ਸਰੋਤਿਆਂ ਦੀ ਝੋਲੀ ਪਾਏ ਹਨ। RANJIT MANI ਦੀ ਪਹਿਲੀ ਐਲਬਮ 1990 'ਚ ਵੰਝਲੀ ਯਾਰਾਂ ਦੀ ਰਿਲੀਜ਼ ਕੀਤੀ ਗਈ, ਜਿਸ ਨੂੰ ਸਰੋਤਿਆਂ ਨੇ ਖੂਬ ਪਸੰਦ ਕੀਤਾ। ਉਸ ਤੋਂ ਬਾਅਦ ਐਲਬਮ ਯਾਰ ਹੁਣ ਰੱਬ ਬਣ ਗਿਆ, ਇਕੱਠੇ ਕਾਲਜ ਪੜ੍ਹਦੇ ਸੀ, ਆਸ਼ਿਕਾਂ ਦੀ ਹੜਤਾਲ ਐਲਬਮਾਂ ਨੇ RANJIT MANI ਦੀ ਵੱਖਰੀ ਪਹਿਚਾਣ ਹਾਸਲ ਕੀਤੀ। ਫਿਰ RANJIT MANI ਦੀ ਐਲਬਮ ਤੇਰੇ ਵਿਆਹ ਦਾ ਕਾਰਡ ਨੇ ਤਾਂ ਉਸ ਨੂੰ ਮੰਜ਼ਿਲ ਦੀਆਂ ਉਚਾਈਆਂ ਤੱਕ ਪਹੁੰਚਾ ਦਿੱਤਾ ਹੈ। ਇਸ ਐਲਬਮ ਦਾ ਗੀਤ ਰਾਂਝੇ ਦਾ ਪ੍ਰਿੰਸੀਪਲ ਜੀ ਹਾੜੇ ਕੱਟਿਓ ਨਾ ਕਾਲਜ ਚੋਂ ਨੌ ਅੱਜ ਵੀ ਨੌਜਵਾਨਾਂ ਦੀ ਜ਼ੁਬਾਨ 'ਤੇ ਅਕਸਰ ਆਉਂਦਾ ਰਹਿੰਦਾ ਹੈ। ਉਸ ਤੋਂ ਬਾਅਦ ਮਣੀ ਦੀਆਂ ਬਹੁਤ ਐਲਬਮਾਂ ਜਵਾਨੀ ਦੀਆਂ ਮੁਬਾਰਕਾਂ, ਸੁਨੱਖੀ ਕੁੜੀ, ਦੋ ਗੱਲਾਂ ਪਿਆਰ ਦੀਆਂ, ਇੰਨਾ ਪਿਆਰ ਨਾ ਪਾਉਂਦੀ, ਉਹ ਛੰਮ ਛੰਮ ਰੋ ਪਈ ਕੁੜੀ ਪੰਜਾਬਣ, ਮਾਹੀ ਨੂੰ ਮੌਕਾ ਚਾਹੀਦਾ, ਤੇਰੇ ਬਿਨਾਂ, ਗੱਭਰੂ ਮਰ ਮਰ ਜਾਣ ਆਦਿ ਹਿੱਟ ਰਹੀਆਂ। ਇਸ ਤੋਂ ਇਲਾਵਾ RANJIT MANI ਦੀਆਂ ਧਾਰਮਿਕ ਐਲਬਮ ਪੰਥ ਦੀ ਸ਼ਾਨ, ਸਿੱਖੀ ਦਾ ਸਕੂਲ, ਐਲਾਨ ਖਾਲਸੇ ਦਾ, ਵਿਸਾਖੀ ਅਤੇ ਮਾਤਾ ਦੀਆਂ ਭੇਟਾਂ, ਝੰਡਾ ਲੈ ਕੇ ਆ ਭਗਤਾ ਤੇ ਜੈ ਮਾਤਾ ਦੀ ਰਿਕਾਰਡ ਹੋਈਆਂ। RANJIT MANI ਨੂੰ ਪੰਜਾਬੀ ਫੀਚਰ ਫਿਲਮ ਤਬਾਹੀ, ਰਹਿਮਤਾਂ ਅਤੇ ਬਲੈਕ ਐਂਡ ਵਾਈਟ ਟੀਵੀ ਵਿੱਚ ਕੰਮ ਕਰਨ ਦਾ ਵੀ ਮੌਕਾ ਮਿਲਿਆ ਹੈ। ਭਾਵੇਂ RANJIT MANI ਨੇ ਹਰ ਵੰਨਗੀ ਦੇ ਗੀਤ ਗਾਏ ਹਨ, ਪਰੰਤੂ ਉਸ ਦੇ ਗੀਤਾਂ ਵਿੱਚ ਕਦੇ ਵੀ ਲੱਚਰਤਾ ਜਾਂ ਹਥਿਆਰਾਂ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਸਾਫ਼ ਸੁਥਰੀ ਗਾਇਕੀ ਦੇ ਮਾਲਕ ਮਣੀ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਚੰਗਾ ਹੀ ਗਾਉਂਦੇ ਆਏ ਹਨ ਤੇ ਚੰਗਾ ਹੀ ਗਾਉਂਦੇ ਰਹਿਣਗੇ।
ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।